ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਬਾ ਬੰਦਾ ਸਿੰਘ ਜੀ ਦਾ ਜੀਵਨ ਇਤਿਹਾਸ। ਬਿਕਰਮੀ ਸੰਨ ਸਤਾਰਾਂ ਸੌ ਅੜਤਾਲੀ ਦਾ ਵਰ੍ਹਾ ਸੀ। ਸੰਨ ਸੋਲਾਂ ਸੌ ਇਕਿਆਨਵੇਂ ਦਾ ਸੂਰਜ ਅਸਤ ਹੋ ਰਿਹਾ ਸੀ ਜਦ ਮਾਧੋ ਦਾਸ ਸਵਾਮੀ ਰਾਮਦਾਸ ਦੇ ਡੇਰੇ ਪੁੱਜਿਆ। ਮੱਠ ਦੀ ਹਾਲਤ ਵੇਖ ਕੇ ਉਹ ਭੁਚੱਕਾ ਰਹਿ ਗਿਆ। ਮੱਠ ਦੇ ਆਂਗਨ ਵਿੱਚ ਥਾਂ-ਥਾਂ ਦਰੱਖਤਾਂ ਦੇ ਸੁੱਕੇ ਪੱਤੇ ਖਿੱਲਰੇ ਪਏ ਸਨ। ਇੱਕ ਪਾਸੇ ਖਾ ਕੇ ਸੁੱਟੀਆਂ ਵਸਤਾਂ ਦਾ ਢੇਰ ਪਿਆ ਸੀ। ਸਾਹਮਣੇ ਸਵਾਮੀ ਜੀ ਦੀ ਚੌਂਕੀ ਖਾਲੀ ਪਈ ਸੀ। ਸਾਧੂ ਇੱਧਰ-ਉੱਧਰ ਆਵਾਰਾ ਗਊਆਂ ਦੇ ਵੱਗ ਵਾਂਗ ਤੁਰੇ ਫਿਰਦੇ ਸਨ। ਮਾਧੋ ਦਾਸ ਨੂੰ ਆਪਣੇ ਵੇਲੇ ਦਾ ਮੱਠ ਯਾਦ ਆਇਆ। ਸਵਾਮੀ ਜੀ ਚੌਂਕੀ ਉੱਪਰ ਅੰਤਰ ਧਿਆਨ ਦੀ ਅਵਸਥਾ ਵਿੱਚ ਬੈਠੇ ਹੁੰਦੇ ਸਨ। ਚੇਲੇ, ਸ਼ਰਧਾਲੂ, ਸਾਧੂ ਹਰ ਸਮੇਂ ਮੱਠ ਦੀ ਸਫਾਈ ਵਿੱਚ ਲੱਗੇ ਰਹਿੰਦੇ ਸਨ। ਆਂਗਣ ਵਿੱਚ ਪਾਣੀ ਦਾ ਛਿੜਕਾਅ ਕੀਤਾ ਜਾਂਦਾ ਸੀ। ਕਿਆਰੀਆਂ ਵਿੱਚ ਰੰਗ-ਬਰੰਗੇ ਫੁੱਲ ਟਹਿਕਦੇ ਹੁੰਦੇ ਸਨ, ਪਰ ਹੁਣ ਤਾਂ ਇਹ ਉੱਜੜਿਆ ਡੇਰਾ ਜਾਪਦਾ ਹੈ। ਮੱਠ ਦੇ ਵਿਹੜੇ ਵਿੱਚ ਜੜ ਹੋਏ ਖੜ੍ਹੇ ਮਾਧੋ ਦਾਸ ਨੂੰ ਇੱਕ ਪੁਰਾਣੇ ਸਾਧੂ ਨੇ ਪਹਿਚਾਣ ਲਿਆ। ਵਧੀ ਹੋਈ ਦਾੜ੍ਹੀ, ਸਿਰ ਦੇ ਵਾਲ ਅਣਵਾਹੇ ਰੁੱਖੇ, ਸੈਨਿਕ ਭੇਸ। ਸਾਧੂ ਨੇ ਦੂਸਰੇ ਸਾਧੂਆਂ ਨੂੰ ਵੀ ਬੁਲਾ ਲਿਆ। ਉਸ ਦੇ ਨੇੜੇ ਆ ਗਏ। ਸਾਧੂ ਨੇ ਤਸੱਲੀ ਕਰਨ ਲਈ ਪੁੱਛਿਆ ਕਿ ਆਪਣੇ ਨਾਂਵ ਮਾਧੋ ਦਾਸ ਆਹੇ? ਮਾਧੋ ਦਾਸ ਨੇ ਸਿਰ ਹਿਲਾ ਕੇ ਹਾਮੀ ਭਰੀ। ਸੁਣਦਿਆਂ ਹੀ ਸਾਧੂਆਂ 'ਚ ਕੁਸਰ-ਮੁਸਰ ਹੋਣ ਲੱਗੀ ਤਾਂ ਪਹਿਲੇ ਸਾਧੂ ਨੇ ਤਾੜਿਆ, ਹੇ ਕੋਈ ਆਵਾਜ਼ ਕਰੋ ਨਾ ਏ। ਸਾਰੇ ਚੁੱਪ ਹੋ ਗਏ। ਇੱਕ ਹੋਰ ਸਾਧੂ ਨੇ ਵਿਅੰਗ ਨਾਲ ਪੁੱਛਿਆ, ਸਵਾਮੀ ਜੀ ਕਾ ਯੋਧਾ ਜੰਗ ਜਿੱਤ ਕਰ ਆਇਆ ਹੈ। ਮਾਧੋ ਦਾਸ ਫਿਰ ਵੀ ਕੁਝ ਨਹੀਂ ਬੋਲਿਆ। ਮੱਠ ਅੰਦਰ ਇੱਧਰ-ਉੱਧਰ ਨਜ਼ਰ ਘੁਮਾਈ, ਪੁੱਛਿਆ, ਸਵਾਮੀ ਜੀ ਕਿੱਥੇ ਹਨ? ਇੱਕ ਚੇਲਾ ਹੱਸਿਆ ਤੇ ਉਸ ਪਹਿਲੇ ਸਾਧੂ ਵੱਲ ਇਸ਼ਾਰਾ ਕਰਦਿਆਂ ਕਿਹਾ, ਹੁਣ ਤਾਂ ਇਹੀ ਸਵਾਮੀ ਹਨ। ਪਹਿਲੇ ਸਵਾਮੀ ਜੀ ਕਿੱਧਰ ਹਨ? ਮਾਧੋ ਦਾਸ ਨੇ ਉਤਸੁਕਤਾ ਨਾਲ ਪੁੱਛਿਆ। ਨਹੀਂ ਹਨ, ਚਾਰ ਪੰਜ ਸਾਧੂ ਇੱਕ ਸਾਥ ਬੋਲੇ, ਚਲੇ ਗਏ ਇੱਥੋਂ। ਇੱਥੋਂ ਨਹੀਂ, ਇਸ ਸੰਸਾਰ ਤੋਂ ਹੀ ਚਲੇ ਗਏ, ਪਹਿਲੇ ਸਾਧੂ ਨੇ ਭਾਵ ਰਹਿਤ ਕਿਹਾ। ਕਦ? ਮਾਧੋ ਦਾਸ ਅੰਦਰ ਜਿਵੇਂ ਤੋਪ ਦਾ ਗੋਲਾ ਫੁੱਟ ਗਿਆ। ਉਹ ਅੱਖਾਂ ਭਰ ਆਈਆਂ। ਵਰ੍ਹੇ ਬੀਤ ਗਏ ਜਦ ਤੋਂ ਮੱਠ ਛੋੜਿਆ ਸੀ, ਸ਼ਾਇਦ ਅਗਲੇ ਵਰ੍ਹੇ ਹੀ। ਮਾਧੋ ਦਾਸ ਅੱਗੇ ਵਧਿਆ, ਸਾਹਮਣੇ ਪਈ ਚੌਂਕੀ ਉੱਪਰ ਸਿਰ ਰੱਖ ਕੇ ਰੋਣ ਲੱਗਾ। ਸਾਧੂ ਦਾ ਸਾਧੂ ਹੈਰਾਨ ਹੋਏ ਚੁੱਪਚਾਪ ਖੜ੍ਹੇ ਵੇਖਣ ਲੱਗੇ।
ਉਹਨਾਂ ਨੂੰ ਕੁਝ ਫਿਕਰ ਵੀ ਪਿਆ। ਸਵਾਮੀ ਜੀ ਦਾ ਸਭ ਤੋਂ ਚਹੇਤਾ ਸ਼ਿਸ਼ ਸੀ ਮਾਧੋ ਦਾਸ। ਨਵਾਂ ਸਵਾਮੀ ਬਣਿਆ ਸਾਧੂ ਉਸ ਦੇ ਸਿਰਹਾਣੇ ਆਣ ਖੜ੍ਹਾ। ਕੁਝ ਪਲ ਰੋਂਦੇ ਮਾਧੋ ਦਾਸ ਵੱਲ ਵੇਖਦਾ ਰਿਹਾ। ਅੰਦਰੋਂ ਉਹ ਮਾਧੋ ਦਾਸ ਨਾਲ ਈਰਖਾ ਵੀ ਰੱਖਦਾ ਸੀ। ਆਪਣੇ ਗੁਣਾਂ ਕਰਕੇ ਉਹ ਸਭਨਾਂ ਚੇਲਿਆਂ ਅਤੇ ਸਾਧੂਆਂ ਉੱਪਰ ਹਾਵੀ ਰਿਹਾ ਸੀ, ਪਰ ਹੁਣ ਉਹ ਸਵਾਮੀ ਨਹੀਂ ਰਿਹਾ ਤੇ ਮੱਠ ਦੀ ਉਹ ਮਰਿਆਦਾ ਵੀ ਨਹੀਂ ਰਹੀ। ਉਹ ਰੁੱਖਾ ਜਿਹਾ ਬੋਲਿਆ, ਮਾਧੋ ਦਾਸ, ਇੱਥੇ ਤੇਰਾ ਵਿਰਲਾਪ ਸੁਣਨ ਵਾਲਾ ਕੋਈ ਨਹੀਂ ਹੈ। ਆਵਾਜ਼ ਸੁਣਦਿਆਂ ਹੀ ਮਾਧੋ ਦਾਸ ਨੇ ਭਿੱਜੀਆਂ ਅੱਖਾਂ ਨਾਲ ਉੱਪਰ ਤੱਕਿਆ। ਉਸ ਦਾ ਸਾਥੀ ਚੇਲਾ ਸਵਾਮੀ ਬਣਿਆ ਢਾਕਾਂ ਉੱਪਰ ਦੋਵੇਂ ਹੱਥ ਰੱਖੀ ਖੜ੍ਹਾ ਸੀ। ਮਾਧੋ ਦਾਸ, ਨਵਾਂ ਸਵਾਮੀ ਫਿਰ ਬੋਲਣ ਲੱਗਾ, ਲੰਮਾ ਸਮਾਂ ਤੂੰ ਮੱਠ ਤੋਂ ਬਾਹਰ ਰਿਹਾ ਹੈ। ਬੈਰਾਗੀ ਜੀਵਨ ਦੀਆਂ ਬੰਦਸ਼ਾਂ ਦੀ ਤੂੰ ਪਾਲਣਾ ਨਹੀਂ ਕੀਤੀ ਹੋਵੇਗੀ। ਸੈਨਿਕ ਜੀਵਨ ਵਿੱਚ ਸੰਭਵ ਨਹੀਂ ਹੈ। ਇਹ ਵੀ ਪਤਾ ਨਹੀਂ ਤੂੰ ਇੱਥੇ ਕਿਸ ਮਕਸਦ ਨਾਲ ਆਇਆ ਹੈ। ਪਤਾ ਨਹੀਂ ਤੇਰੇ ਮਨ ਵਿੱਚ ਕੀ ਹੈ। ਪਰ ਮੱਠ ਦਾ ਸਵਾਮੀ ਹੋਣ ਦੀ ਹੈਸੀਅਤ ਵਿੱਚ ਮੈਂ ਇੰਨਾ ਸਪਸ਼ਟ ਕਰ ਦੇਵਾਂ, ਇੱਥੇ ਮੱਠ ਵਿੱਚ ਹੁਣ ਤੇਰੇ ਲਈ ਕੋਈ ਜਗ੍ਹਾ ਨਹੀਂ ਹੈ। ਮੱਠ ਵਿੱਚ ਇੱਕ ਸੰਸਾਰੀ ਮਾਨਸ ਸੈਨਿਕ ਜਾਂ ਭਗੌੜਾ ਸੈਨਿਕ ਬਹੁਤ ਸਮਾਂ ਨਹੀਂ ਟਿਕ ਸਕਦਾ। ਇੱਕ ਦਿਨ, ਦੋ ਦਿਨ ਰਹਿ ਸਕਦਾ ਹੈ, ਉਹ ਵੀ ਇਸ ਲਈ ਤੂੰ ਇਸ ਮੱਠ ਦਾ ਕਦੇ ਬੈਰਾਗੀ ਸਾਧੂ ਰਿਹਾ ਹੈ। ਖਾਣ ਪੀਣ ਤੈਨੂੰ ਉਦੋਂ ਪ੍ਰਾਪਤ ਹੋਵੇਗਾ ਜਦੋਂ ਮੱਠ ਵਿੱਚ ਰਹਿੰਦੇ ਸਾਰੇ ਜੋਗੀ ਸਾਧੂ ਚੇਲੇ ਭੋਜਨ ਕਰ ਹਟੇ ਹੋਣਗੇ। ਆਖ ਕੇ ਨਵੇਂ ਸਵਾਮੀ ਨੇ ਮੂੰਹ ਫੇਰਿਆ ਤੇ ਆਪਣੀ ਕੁਟੀਆ ਵੱਲ ਚਲਿਆ ਗਿਆ। ਮਾਧੋ ਦਾਸ ਦਾ ਮਨ ਬੜਾ ਦੁਖੀ ਹੋਇਆ। ਇਹ ਤਾਂ ਸਰਾਸਰ ਨਿਰਾਦਰ ਸੀ। ਜੰਗ ਦੇ ਮੈਦਾਨ ਵਿੱਚ ਕੋਈ ਉਸ ਨਾਲ ਇਸ ਤਰ੍ਹਾਂ ਦਾ ਵਿਵਹਾਰ ਕਰਦਾ ਤਾਂ ਉਹ ਉਸ ਦੀ ਗਰਦਨ ਧੜ ਤੋਂ ਅਲੱਗ ਕਰ ਦਿੰਦਾ। ਇੱਥੇ ਉਹ ਬੇਬਸ ਸੀ। ਚੁੱਪ ਰਿਹਾ। ਸਵਾਮੀ ਜੀ ਦੀ ਮੌਤ ਅਸਹਿ ਸੀ। ਇਹ ਨਿਰਾਦਰਤਾ ਉਸ ਦੁੱਖ ਸਾਹਮਣੇ ਕੁਝ ਵੀ ਨਹੀਂ ਸੀ। ਉਹ ਉੱਠਿਆ ਤੇ ਇੱਕ ਰੁੱਖ ਹੇਠਾਂ ਜਾ ਕੇ ਮੱਥਾ ਫੜ ਕੇ ਬੈਠ ਗਿਆ। ਇਸ ਰੁੱਖ ਹੇਠਾਂ ਉਸਨੇ ਸਵਾਮੀ ਜੀ ਨਾਲ ਬੜੀਆਂ ਗੋਸ਼ਟਾਂ ਕੀਤੀਆਂ ਸਨ। ਅੱਖਾਂ ਫੇਰ ਭਰ ਆਈਆਂ। ਉਸ ਦਿਨ ਜੋ ਵੀ ਬਚਿਆ ਖੁਚਿਆ ਮਿਲਿਆ ਖਾ ਲਿਆ। ਮੱਠ ਲਈ ਉਸ ਦੀ ਕੋਈ ਜ਼ਿੰਮੇਵਾਰੀ ਨਹੀਂ ਸੀ। ਰਿਹਾਇਸ਼ੀ ਰਹਿੰਦਿਆਂ ਜਦ ਮਨ ਬੇਚੈਨ ਹੁੰਦਾ ਸੀ ਤਾਂ ਦਰਿਆ ਚਨਾਬ ਉਸ ਦਾ ਵੱਡਾ ਆਸਰਾ ਰਿਹਾ ਸੀ। ਉਸ ਦੇ ਕੰਢੇ ਬੈਠ ਕੇ ਵਗਦੇ ਪਾਣੀ ਨੂੰ ਵੇਖਦਿਆਂ ਮਨ ਸ਼ਾਂਤ ਹੋ ਜਾਂਦਾ ਸੀ। ਇੱਥੇ ਗੋਦਾਵਰੀ ਨਦੀ ਉਸ ਦਾ ਸਹਾਰਾ ਬਣੀ। ਰਾਤ ਜਿਵੇਂ ਕਿਵੇਂ ਮੱਠ ਵਿੱਚ ਕੱਟੀ ਤੇ ਫਿਰ ਪਹਿਰ ਦੇ ਤੜਕੇ ਬਿਨਾਂ ਕਿਸੇ ਨੂੰ ਮਿਲਿਆਂ ਚੁੱਪਚਾਪ ਗੋਦਾਵਰੀ ਨਦੀ ਵੱਲ ਤੁਰ ਪਿਆ। ਅਜੇ ਤਾਂ ਪਰਿੰਦਿਆਂ ਨੇ ਵੀ ਆਪਣੇ ਆਲ੍ਹਣੇ ਨਹੀਂ ਸਨ ਛੱਡੇ। ਸੁਰਮਈ ਰੰਗੀ ਸਵੇਰ ਵਿੱਚ ਗੋਦਾਵਰੀ ਦਾ ਪਾਣੀ ਇਸ ਤਰ੍ਹਾਂ ਸ਼ਾਂਤ ਵਹਿ ਰਿਹਾ ਸੀ ਜਿਵੇਂ ਉਸ ਨੂੰ ਕੰਢਿਆਂ ਦੇ ਜਾਗ ਪੈਦਾ ਪੈਣ ਦਾ ਖਦਸ਼ਾ ਹੋਵੇ। ਮਾਧੋਦਾਸ ਦੋਵੇਂ ਗੋਡੇ ਜੋੜੀ ਉੱਪਰ ਠੋਡੀ ਰੱਖੀ ਸੋਚ ਰਿਹਾ ਸੀ।
ਸ਼ਾਇਦ ਮੈਂ ਹੀ ਅਭਾਗਾ ਹਾਂ, ਖੋਟੀ ਤਕਦੀਰ ਵਾਲਾ। ਮੈਂ ਜਿਸ ਨੂੰ ਪਿਆਰ ਕਰਦਾ ਹਾਂ, ਆਪਣਾ ਸਮਝਣ ਲੱਗਦਾ ਹਾਂ, ਉਹ ਸਦਾ ਲਈ ਸਾਥ ਛੱਡ ਕੇ ਤੁਰ ਜਾਂਦਾ ਹੈ। ਪਿੰਡ ਵਾਲੇ ਦੱਸਦੇ ਸਨ, ਤੂੰ ਆਪਣੇ ਮਾਂ-ਬਾਪ ਦਾ ਬੜਾ ਲਾਡਲਾ ਸੀ। ਉਹ ਤੈਨੂੰ ਦਿਨ ਰਾਤ ਆਪਣੇ ਕੰਧੇ ਉੱਪਰ ਚੱਕੀ ਫਿਰਦੇ ਸਨ। ਪਤਾ ਨਹੀਂ ਜੰਗਲ ਵੱਲ ਗਏ, ਵਾਪਸ ਨਹੀਂ ਮੁੜੇ। ਮੈਨੂੰ ਤਾਂ ਉਹਨਾਂ ਦੇ ਚਿਹਰੇ ਵੀ ਯਾਦ ਨਹੀਂ। ਜਾਨਕੀ ਪ੍ਰਸਾਦ ਮੇਰਾ ਗੁਰੂ, ਮੇਰਾ ਪਿਤਾ, ਉਸ ਨਾਲ ਮੇਰਾ ਸਨੇਹ ਦੀਆਂ ਤੰਦਾਂ ਜੁੜੀਆਂ ਤਾਂ ਉਹ ਵੀ ਤੁਰ ਗਿਆ। ਮੈਂ ਫਿਰ ਅਨਾਥ ਹੋ ਗਿਆ। ਹੁਣ ਸਵਾਮੀ ਜੀ ਵੀ ਮੈਨੂੰ ਪੁੱਤਰਾਂ ਵਾਂਗ ਪਿਆਰਦੇ ਸਨ, ਉਹ ਵੀ ਸੰਸਾਰ ਤੋਂ ਕੂਚ ਕਰ ਗਏ। ਸੱਚ ਹੀ ਮੈਂ ਖੋਟਾ ਸਿੱਕਾ ਹਾਂ। ਜਦੋਂ ਹੀ ਕਿਸੇ ਨਾਲ ਆਪਣਾਪਣ ਮਹਿਸੂਸ ਹੁੰਦਾ ਹੈ, ਵਿਘਨ ਪੈ ਜਾਂਦਾ ਹੈ। ਪਰਮਾਤਮਾ ਮੇਰੇ ਨਸੀਬ ਕਿਸ ਤਰ੍ਹਾਂ ਦੇ ਬਣਾਏ ਨੇ। ਮੋਰੋਪੰਤ ਪੇਸ਼ਵਾ ਨਾਲ ਰਲ ਕੇ ਇੰਨੀਆਂ ਜੰਗਾਂ ਲੜੀਆਂ ਨੇ, ਇੰਨਾ ਕਤਲੇਆਮ ਕੀਤਾ ਹੈ, ਵੇਖਿਆ ਹੈ, ਚੁਫੇਰੇ ਲਾਸ਼ਾਂ ਦੇ ਢੇਰ ਵਿੱਚ ਲੜਦਾ ਰਿਹਾ ਹਾਂ। ਕਦੇ ਮਨ ਨਹੀਂ ਸੀ ਡੋਲਿਆ, ਕਦੇ ਥੱਕਿਆ ਹਾਰਿਆ ਨਹੀਂ ਸੀ, ਕਦੇ ਨਿਰਾਸ਼ ਨਹੀਂ ਸੀ ਹੋਇਆ। ਪਰ ਅੱਜ ਕਿਉਂ ਸਭ ਕੁਝ ਵਿਅਰਥ ਜਾਪ ਰਿਹਾ ਹੈ? ਕਿਉਂ ਮਹਿਸੂਸ ਹੋ ਰਿਹਾ ਹੈ ਮੈਂ ਫਿਰ ਅਨਾਥ ਹੋ ਗਿਆ ਹਾਂ? ਸਭ ਕੁਝ ਖਤਮ ਹੋ ਗਿਆ ਹੈ। ਨਾ ਸ਼ਿਵਾਜੀ ਦਾ ਪੁੱਤਰ ਰਿਹਾ, ਨਾ ਉਸ ਦੀਆਂ ਫੌਜਾਂ, ਨਾ ਸਵਾਮੀ ਜੀ ਨਾਲ ਦੁਬਾਰਾ ਮੇਲ ਹੋ ਸਕਿਆ। ਜਿਵੇਂ ਨਦੀ ਸ਼ਾਂਤ ਵਹਿ ਰਹੀ ਸੀ, ਉਵੇਂ ਮਾਧੋ ਦਾਸ ਦੀਆਂ ਅੱਖਾਂ ਵਹਿਣ ਲੱਗੀਆਂ। ਚੁੱਪਚਾਪ ਨਾਲ ਹਟਕੋਰੇ ਲਏ, ਨਾ ਡੁੱਬ ਨਿਕਲੀ, ਨਾ ਭੁੱਬ ਨਿਕਲੀ। ਕੁਝ ਦੇਰ ਬਾਅਦ ਉਹ ਉੱਠਿਆ, ਬਿਨਾਂ ਮਤਲਬ ਜੰਗਲ ਵਿੱਚ ਭੌਂਦਾ ਰਿਹਾ। ਦੁਪਹਿਰ ਹੋਈ, ਢਲ ਗਈ, ਰਾਤ ਵੇਲੇ ਮੱਠ ਵਿੱਚ ਆ ਗਿਆ। ਜੋ ਮਿਲਿਆ ਖਾ ਲਿਆ। ਅਗਲੇ ਦਿਨ ਫਿਰ ਸਭ ਦੇ ਉੱਠਣ ਤੋਂ ਪਹਿਲਾਂ ਗੋਦਾਵਰੀ ਵੱਲ ਚਲਿਆ ਗਿਆ। ਇਸ ਤਰ੍ਹਾਂ ਚਾਰ ਪੰਜ ਦਿਨ ਲੰਘ ਗਏ। ਉਸ ਦੀ ਮਾਨਸਿਕ ਦਸ਼ਾ ਪਾਗਲਾਂ ਵਰਗੀ ਹੋ ਗਈ। ਨਦੀ ਕਿਨਾਰੇ ਬੈਠਾ ਸੋਚਣ ਲੱਗਾ, ਇਸ ਤਰ੍ਹਾਂ ਕਿੰਨੇ ਕੁ ਦਿਨ ਚੱਲੇਗਾ? ਮੇਰਾ ਇਸ ਤਰ੍ਹਾਂ ਜੀਣ ਦਾ ਕੀ ਅਰਥ ਹੈ? ਮੱਠ ਵਿੱਚ ਹੁਣ ਮੈਨੂੰ ਕੋਈ ਪਸੰਦ ਨਹੀਂ ਕਰਦਾ। ਇੱਥੋਂ ਜਾਣਾ ਹੋਵੇਗਾ, ਪਰ ਕਿੱਥੇ ਜਾਵਾਂਗਾ? ਜਾ ਕੇ ਕਰਾਂਗਾ ਵੀ ਕੀ? ਚੰਗਾ ਇਹੀ ਹੈ ਗੋਦਾਵਰੀ ਨਦੀ ਦੀ ਗੋਦ ਵਿੱਚ ਸਮਾ ਜਾਵਾਂ, ਗੁਰੂ ਜੀ ਪਾਸ, ਸਵਾਮੀ ਜੀ ਪਾਸ ਪੁੱਜ ਜਾਵਾਂ। ਫਿਰ ਖਿਆਲ ਆਇਆ, ਸਵਾਮੀ ਜੀ ਨੇ ਤਾਂ ਕਿਹਾ ਸੀ, ਤੂੰ ਮਾਧੋ ਦਾਸ ਕਿਸੇ ਵੱਡੇ ਕਾਰਜ ਲਈ ਪੈਦਾ ਹੋਇਆ ਹੈ। ਬਸ ਇਹੀ ਹੈ ਵੱਡਾ ਕਾਰਜ, ਨਦੀ ਵਿੱਚ ਤੁਰਦਾ ਜਾਵਾਂ, ਗੋਡਿਆਂ ਤੱਕ ਪਾਣੀ, ਲੱਕ ਤੱਕ ਪਾਣੀ, ਗਲ ਤੱਕ ਪਾਣੀ, ਸਿਰ ਉੱਪਰ ਪਾਣੀ, ਤੇ ਫਿਰ ਆਨੰਦ ਹੀ ਆਨੰਦ, ਅਨੰਤ ਨਾਲ ਅਭੇਦ ਹੋ ਜਾਵਾਂ, ਜਿਵੇਂ ਉਸ ਉੱਪਰ ਕਿਸੇ ਨੇ ਸੰਮੋਹਕ ਮੰਤਰ ਕਰ ਦਿੱਤਾ ਹੋਵੇ। ਨਦੀ ਵੱਲ ਜਾਣ ਲਈ ਉਹ ਉੱਠਿਆ। ਉਦੋਂ ਹੀ ਜੰਗਲ ਵਾਲੇ ਪਾਸਿਓਂ ਅਧੇੜ ਉਮਰ ਦਾ ਇੱਕ ਤਕੜੇ ਜੁੱਸੇ ਵਾਲਾ ਜੋਗੀ ਉਸ ਕੋਲ ਆਣ ਖੜ੍ਹਾ। ਮਾਧੋ ਦਾਸ ਨੇ ਅਣਮੰਨੇ ਜਿਹੇ ਮਨ ਨਾਲ ਪ੍ਰਣਾਮ ਕੀਤਾ, ਜਿਵੇਂ ਕਾਹਲੀ ਵਿੱਚ ਹੋਵੇ। ਕੋਈ ਪਰੇਸ਼ਾਨੀ ਹੈ? ਉਸ ਦੇ ਚਿਹਰੇ ਵੱਲ ਤਾੜਦਿਆਂ ਜੋਗੀ ਨੇ ਪੁੱਛਿਆ।
ਮਾਧੋ ਦਾਸ ਚੁੱਪ ਰਿਹਾ। ਆਤਮ ਹੱਤਿਆ ਕਰਨ ਬਾਰੇ ਸੋਚ ਰਿਹਾ ਏ? ਜੋਗੀ ਨੇ ਫਿਰ ਪੁੱਛਿਆ। ਮਾਧੋ ਦਾਸ ਨੇ ਨੀਵੀਂ ਪਾ ਲਈ। ਜਾਣਦਾ ਹੈ ਆਤਮਾ ਹੱਤਿਆ ਕੌਣ ਕਰਦਾ ਹੈ? ਮਾਧੋ ਦਾਸ ਫਿਰ ਵੀ ਨਹੀਂ ਬੋਲਿਆ। ਤੇਰੀ ਮਸਤਕ ਰੇਖਾ ਬਤਾ ਰਹੀ ਹੈ, ਤੂੰ ਇੱਕ ਸੂਰਬੀਰ ਯੋਧੇ ਦੀ ਮੌਤ ਮਰੇਂਗਾ, ਤੇਰਾ ਨਾਮ ਸਦੀਆਂ ਤੀਕਰ ਜੀਵੇਗਾ। ਮਾਧੋ ਦਾਸ ਹੈਰਾਨੀ ਨਾਲ ਜੋਗੀ ਵੱਲ ਵੇਖਣ ਲੱਗਾ। ਉਹ ਜੋਗੀ ਦੀਆਂ ਤਿੱਖੀਆਂ ਅੱਖਾਂ ਦੀ ਤਾਬ ਨਾ ਝੱਲ ਸਕਿਆ, ਫਿਰ ਨੀਵੀਂ ਪਾ ਲਈ। ਆ ਬੈਠ। ਰਿਸ਼ੀ, ਯੋਗੀ, ਮੁਨੀ ਆਖਦੇ ਨੇ, ਮਨ ਵਿੱਚ ਕ੍ਰੋਧ ਹੋਵੇ, ਗੁੱਸਾ ਹੋਵੇ ਜਾਂ ਨਿਰਾਸ਼ਾ ਹੋਵੇ, ਤੁਰੰਤ ਕੋਈ ਕਰਮ ਨਹੀਂ ਕਰਨਾ ਚਾਹੀਏ, ਪਹਿਲੇ ਉਸ ਸਥਿਤੀ ਵਿੱਚੋਂ ਬਾਹਰ ਨਿਕਲੋ। ਉਹ ਦੋਵੇਂ ਗੋਦਾਵਰੀ ਨਦੀ ਕੰਢੇ ਇੱਕ ਪੱਥਰ ਉੱਪਰ ਬੈਠ ਗਏ। ਮੇਰੀ ਤਰਫ ਦੇਖ, ਯੋਗੀ ਨੇ ਕਿਹਾ। ਮਾਧਵ ਦਾਸ ਉਸ ਵੱਲ ਝਾਕਿਆ। ਆਪਣੀ ਯੋਗ ਵਿੱਦਿਆ ਨਾਲ ਮੈਂ ਤੇਰਾ ਬੀਤ ਚੁੱਕਿਆ ਕੱਲ੍ਹ ਅਤੇ ਆਉਣ ਵਾਲਾ ਕੱਲ੍ਹ ਵੇਖ ਰਿਹਾ ਹਾਂ। ਤੂੰ ਬੜੇ ਕਸ਼ਟ ਝੱਲੇ ਨੇ, ਕਿਸੇ ਨਾਲ ਵੀ ਲੰਮਾ ਸਮਾਂ ਸਾਥ ਕਰਨ ਦਾ ਤੈਨੂੰ ਯਸ਼ ਪ੍ਰਾਪਤ ਨਹੀਂ ਹੈ। ਤੂੰ ਮਰਾਠਾ ਦੇਸ਼ ਦਾ ਵੀ ਨਹੀਂ ਹੈ, ਤੇਰਾ ਚਿਹਰਾ ਬਤਾ ਰਿਹਾ ਹੈ। ਤੂੰ ਇਸ ਦੇਸ਼ ਦੀ ਉੱਤਰ ਪੂਰਬ ਦਿਸ਼ਾ ਤੋਂ ਆਇਆ ਹੈ, ਸਹੀ ਹੈ ਨਾ? ਮਾਧੋ ਦਾਸ ਯੋਗੀ ਦੀਆਂ ਗੱਲਾਂ ਤੋਂ ਬੜਾ ਪ੍ਰਭਾਵਿਤ ਹੋਇਆ। ਹੌਲੀ-ਹੌਲੀ ਆਪਣੀ ਵਿਥਿਆ ਸੁਣਾਉਣ ਲੱਗਾ। ਯੋਗੀ ਬਿਨਾਂ ਟੋਕੇ ਉਸ ਦੀਆਂ ਗੱਲਾਂ ਸੁਣਦਾ ਰਿਹਾ। ਗੱਲਾਂ ਕਰਦਾ ਮਾਧੋ ਦਾਸ ਕਈ ਵਾਰ ਭਾਵੁਕ ਹੋਇਆ। ਉਸ ਦੀਆਂ ਅੱਖਾਂ ਭਰੀਆਂ, ਗਲਾ ਰੁੰਦਿਆ ਆਖਰ ਬੋਲਿਆ, ਮੈਂ ਬੜਾ ਨਿਭਾਗਾ ਹਾਂ, ਮੇਰਾ ਕਿਧਰੇ ਟਿਕਾਣਾ ਨਹੀਂ ਬਣਿਆ। ਨਾ ਮਾਂ-ਬਾਪ ਦੇ ਘਰ, ਨਾ ਚਾਚੂ ਚਾਚੀ ਦੇ ਘਰ, ਨਾ ਜਾਨਕੀ ਪ੍ਰਸਾਦ ਦੇ ਡੇਰੇ, ਨਾ ਸਵਾਮੀ ਜੀ ਪਾਸ, ਨਾ ਦਾਦੂਵਾੜੇ, ਨਾ ਮਰਾਠਾ ਸੈਨਾ ਵਿੱਚ। ਚੰਗਾ ਹੁੰਦਾ ਯੁੱਧ ਵਿੱਚ ਹੀ ਮਾਰਿਆ ਜਾਂਦਾ। ਕੌਣ ਹੈ ਮੇਰਾ? ਨਾ ਕੋਈ ਪਿੱਛੇ, ਨਾ ਕੋਈ ਅੱਗੇ, ਨਾ ਕੋਈ ਮੇਰੀ ਉਡੀਕ ਕਰਨ ਵਾਲਾ। ਜੀਣ ਦਾ ਕੋਈ ਮਕਸਦ ਨਹੀਂ। ਆਪ ਨਾ ਮਿਲਦੇ ਤਾਂ ਹੁਣ ਤੱਕ ਮੈਂ ਗੋਦਾਵਰੀ ਦੇ ਪਾਣੀਆਂ ਵਿੱਚ ਸਮਾ ਜਾਣਾ ਸੀ। ਮੇਰੇ ਲਈ ਤਾਂ ਕੋਈ ਰੋਣ ਵਾਲਾ ਵੀ ਨਹੀਂ ਹੈ। ਆਖਦਾ ਮਾਧੋ ਦਾਸ ਰੋਣ ਲੱਗ ਪਿਆ। ਯੋਗੀ ਅੱਖਾਂ ਮੀਟੀ ਉਸ ਦੀ ਵਿਥਿਆ ਸੁਣ ਰਿਹਾ ਸੀ। ਅੱਖਾਂ ਖੋਲ੍ਹ ਕੇ ਉਸਨੇ ਮਾਧੋ ਦਾਸ ਦੇ ਕੰਧੇ ਉੱਪਰ ਹਮਦਰਦੀ ਦੇ ਨਾਲ ਹੱਥ ਰੱਖਿਆ, ਪੁੱਛਿਆ, ਕੁਝ ਸਮਾਂ ਮੇਰੇ ਨਾਲ ਚੱਲੇਂਗਾ? ਅੱਖਾਂ ਪੂੰਝਦਾ ਮਾਧੋ ਦਾਸ ਯੋਗੀ ਵੱਲ ਇਸ ਤਰ੍ਹਾਂ ਤੱਕਣ ਲੱਗਾ ਜਿਵੇਂ ਉਸ ਨੂੰ ਯੋਗੀ ਦੀ ਗੱਲ ਉੱਪਰ ਵਿਸ਼ਵਾਸ ਨਾ ਹੋਵੇ। ਕੀ ਨਾਮ ਹੈ? ਯੋਗੀ ਨੇ ਪੁੱਛਿਆ। ਮਾਧੋ, ਮਾਧੋ ਦਾਸ। ਮਾਧੋ ਦਾਸ ਦਾ ਢਿੱਲਾ ਜਿਹਾ ਬੋਲ ਨਿਕਲਿਆ। ਮਾਧੋ ਦਾਸ, ਮੇਰੇ ਨਾਲ ਚੱਲੇਂਗਾ ਤਾਂ ਮੈਂ ਤੈਨੂੰ ਆਪਣੇ ਡੇਰੇ ਵਿੱਚ ਟਿਕਾਣਾ ਦੇ ਸਕਦਾ ਹਾਂ। ਖਾਣ ਪੀਣ ਲਈ ਕੋਈ ਬੰਦਸ਼ ਨਹੀਂ, ਕੋਈ ਸ਼ਰਤ ਨਹੀਂ ਹੋਵੇਗੀ। ਮਾਧੋ ਦਾਸ ਸੁਣ ਕੇ ਭਾਵੁਕ ਹੋ ਗਿਆ, ਫੁੱਟ-ਫੁੱਟ ਕੇ ਰੋਣ ਲੱਗਾ। ਯੋਗੀ ਸਨੇਹ ਨਾਲ ਉਸ ਦੀ ਕੰਡ ਪਲੋਸਣ ਲੱਗਾ। ਮਾਧੋ ਦਾਸ ਦਾ ਸਿਰ ਆਪ ਮੁਹਾਰੇ ਝੁਕਦਾ ਯੋਗੀ ਦੇ ਚਰਨਾਂ ਨਾਲ ਜਾ ਲੱਗਾ। ਜੋਗੀ ਦੇ ਪੈਰ ਹੰਝੂਆਂ ਨਾਲ ਭਿੱਜਦੇ ਰਹੇ। ਉੱਠ, ਜੋਗੀ ਨੇ ਕਿਹਾ, ਤੇਰੇ ਜਿਹੇ ਬਹਾਦਰ ਇਸ ਤਰ੍ਹਾਂ ਬਿਰਲਾਪ ਨਹੀਂ ਕਰਦੇ ਹੁੰਦੇ। ਮਾਧੋ ਦਾਸ ਉੱਠਿਆ, ਉਵੇਂ ਭਿੱਜੇ ਮਨ ਨਾਲ ਬੋਲਿਆ, ਬਾਰ-ਬਾਰ ਮੇਰੇ ਨਾਲ ਇਸ ਤਰ੍ਹਾਂ ਕਿਉਂ ਹੁੰਦਾ ਹੈ ਯੋਗੀ ਜੀ? ਛੋਟਾ ਸਾਂ, ਸੋਚਿਆ ਸੀ ਜੰਗਲ ਵਿੱਚ ਕੋਈ ਸ਼ੇਰ ਬਾਘ ਖਾ ਜਾਏਗਾ। ਗੁਰੂ ਜਾਨਕੀ ਪ੍ਰਸਾਦ ਨੇ ਬਚਾ ਲਿਆ। ਗੁਰੂ ਜੀ ਨਹੀਂ ਰਹੇ ਤਾਂ ਸਵਾਮੀ ਜੀ ਨੇ ਆਸਰਾ ਦਿੱਤਾ।
ਹੁਣ ਸਵਾਮੀ ਜੀ ਨਹੀਂ ਹਨ ਤਾਂ ਆਪ ਆਖ ਰਹੇ ਹੋ ਮੈਂ ਟਿਕਾਣਾ ਦਿਆਂਗਾ। ਮੈਂ ਕਿੱਥੇ ਕਿੱਥੇ ਭਟਕਣਾ ਹੈ ਹਾਲੇ, ਮੇਰਾ ਕਿਧਰੇ ਪੱਕਾ ਟਿਕਾਣਾ ਕਿਉਂ ਨਹੀਂ? ਜਾਣਦਾ ਹਾਂ ਮਾਧੋ ਦਾਸ, ਤੇਰੇ ਨਸੀਬਾਂ ਵਿੱਚ ਕਦੇ ਪੱਕਾ ਟਿਕਾਣਾ ਨਹੀਂ ਬਣੇਗਾ। ਆਪਣੇ ਆਪ ਵਿਧੀ ਬਣਦੀ ਜਾਂਦੀ ਹੈ। ਤੇਰੇ ਨਾਲ ਕੋਈ ਜਾਂ ਤੂੰ ਕਿਸੇ ਨਾਲ ਜੁੜਦਾ ਚਲਿਆ ਜਾਂਦਾ ਹੈ। ਇਹ ਸਿਲਸਿਲਾ ਚੱਲਦਾ ਰਹਿਣਾ ਹੈ ਅੰਤਲੇ ਸਵਾਸ ਤੱਕ। ਤੂੰ ਆਤਮ ਹੱਤਿਆ ਕਰਨ ਲਈ ਪੈਦਾ ਹੀ ਨਹੀਂ ਹੋਇਆ। ਚੱਲ ਉੱਠ ਬੱਚੇ, ਨਵੇਂ ਰਾਹ ਨਵਾਂ ਡੇਰਾ ਤੈਨੂੰ ਉਡੀਕ ਰਿਹਾ ਹੈ, ਆਖ ਕੇ ਯੋਗੀ ਉੱਠ ਖੜਾ। ਇੰਨਾ ਪਿਆਰ ਨਾ ਜਤਾਓ ਯੋਗੀ ਜੀ, ਜਿਸ ਨੂੰ ਵੀ ਮੈਂ ਪਿਆਰ ਦਿੱਤਾ ਉਹ ਇਸ ਸੰਸਾਰ ਤੋਂ। ਮਾਧੋ ਦਾਸ ਅੱਗੇ ਕੁਝ ਬੋਲ ਨਾ ਸਕਿਆ। ਯੋਗੀ ਹੱਸਣ ਲੱਗਾ, ਹੱਸਦਾ ਰਿਹਾ, ਬੋਲਿਆ, ਮਾਧੋ ਦਾਸ, ਪਰਮਾਤਮਾ ਨੇ ਇਹ ਰਹੱਸ ਆਪਣੇ ਪਾਸ ਰੱਖਿਆ ਹੈ। ਜਿਸ ਪ੍ਰਾਣੀ ਨੇ ਜਿੰਨੇ ਸਵਾਸ ਲੈਣੇ ਹਨ ਉਸ ਨੂੰ ਕੋਈ ਘਟਾ ਨਹੀਂ ਸਕਦਾ ਤੇ ਨਾ ਹੀ ਕੋਈ ਵਧਾ ਸਕਦਾ ਹੈ। ਮਾਧੋ ਦਾਸ, ਮੈਂ ਲੋਨੀ ਮੱਠ ਦਾ ਯੋਗੀ ਹਾਂ। ਇੱਥੇ ਨੇੜੇ ਹੀ ਲੋਨੀ ਗਾਉਂ ਵਿੱਚ ਸਾਡਾ ਮੱਠ ਹੈ। ਸਵੇਰੇ ਵੇਲੇ ਭਰਮਣ ਕਰਦਾ ਕਰਦਾ ਇੱਧਰ ਤੁਰਿਆ ਆਇਆ। ਇੱਕ ਅਦਿੱਖ ਸ਼ਕਤੀ ਮੈਨੂੰ ਇੱਧਰ ਖਿੱਚੀ ਲਈ ਆਈ। ਤੰਤਰ ਵਿੱਦਿਆ ਨਾਲ ਮੈਂ ਜਾਣ ਲਿਆ ਸੀ ਅੱਜ ਇੱਕ ਦੁਖੀ ਆਤਮਾ ਨਾਲ ਮੇਲ ਹੋਵੇਗਾ। ਮਾਧੋ ਦਾਸ, ਨਿਰਾਦਰੀ ਦਾ ਜੀਵਨ ਜੀਣ ਨਾਲੋਂ ਅੱਛਾ ਹੈ ਸਮਾਂ, ਸਥਿਤੀਆਂ ਅਤੇ ਸਥਾਨ ਤਬਦੀਲ ਕਰ ਲਿਆ ਜਾਵੇ। ਮੈਨੂੰ ਤੇਰੇ ਅੰਦਰ ਵਿਵੇਕ ਨਜ਼ਰ ਆਉਂਦਾ ਹੈ। ਤੇਰੇ ਨਾਲ ਵਾਰਤਾਲਾਪ ਕਰਨਾ ਅੱਛਾ ਰਹੇਗਾ। ਤੂੰ ਕੁਝ ਸਾਲ ਸੈਨਿਕ ਜੀਵਨ ਜੀਵਿਆ ਹੈ, ਮੁਗਲਾਂ ਨਾਲ ਯੁੱਧ ਲੜੇ ਹਨ। ਮੁਗਲ ਸ਼ਾਸਨ ਇੰਨਾ ਕਮਜ਼ੋਰ ਨਹੀਂ ਹੋਇਆ, ਉਸ ਨੂੰ ਛਿੱਟ-ਪੁੱਟ ਬਗਾਵਤਾਂ ਨਾਲ ਭਾਂਜ ਨਹੀਂ ਦਿੱਤੀ ਜਾ ਸਕੇਗੀ। ਜਦ ਤੱਕ ਮੁਗਲ ਰਾਜ ਨੂੰ ਅੰਦਰੋਂ ਨਹੀਂ ਤੋੜਿਆ ਜਾਂਦਾ, ਤਦ ਤੱਕ ਕੋਈ ਹਥਿਆਰਬੰਦ ਵਿਦਰੋਹ ਸਫਲ ਨਹੀਂ ਹੋਵੇਗਾ। ਮਰਾਠੇ ਵੀ ਇੱਕਮਤ ਨਹੀਂ ਹਨ। ਮਾਧੋ ਦਾਸ, ਮੁਗਲਾਂ ਨੂੰ ਵੱਡੀ ਹਾਰ ਦੇਣ ਦਾ ਸਮਾਂ ਅਜੇ ਨਹੀਂ ਆਇਆ। ਮਾਧੋ ਦਾਸ ਹੈਰਾਨ ਹੋ ਕੇ ਯੋਗੀ ਵੱਲ ਤੱਕਣ ਲੱਗਾ। ਸਵਾਮੀ ਜੀ ਦੇ ਵੀ ਇਹੀ ਵਿਚਾਰ ਸਨ। ਗੁਰੂ ਜਾਨਕੀ ਪ੍ਰਸਾਦ ਵੀ ਇਵੇਂ ਹੀ ਆਖਿਆ ਕਰਦੇ ਸੀ। ਇਹ ਗੁਰੂ, ਸਵਾਮੀ, ਯੋਗੀ ਮੇਰੇ ਜੀਵਨ ਵਿੱਚ ਕਿਉਂ ਪ੍ਰਵੇਸ਼ ਕਰਦੇ ਨੇ? ਅਜਿਹੀ ਪਰੇਸ਼ਾਨੀ ਦੇ ਬਾਵਜੂਦ ਉਸ ਉੱਪਰ ਯੋਗੀ ਦੀ ਗੱਲਾਂ ਦਾ ਬਹੁਤ ਪ੍ਰਭਾਵ ਪਿਆ। ਜਦ ਉਹ ਲੋਨੀ ਮੱਠ ਵੱਲ ਜਾ ਰਿਹਾ ਸੀ ਤਾਂ ਗਾਲਾਂ ਗੱਲਾਂ ਵਿੱਚ ਯੋਗੀ ਨੇ ਦੱਸਿਆ, ਮੇਰਾ ਨਾਮ ਔਗੜਨਾਥ ਹੈ। ਦੂਰ ਦੂਰ ਤੀਕਰ ਲੋਨੀ ਮੱਠ ਬਾਰੇ ਤੰਤਰ ਮੰਤਰ ਔਰ ਜਾਦੂ ਟੂਣਿਆਂ ਕਾਰਨ ਲੋਕ ਤਰ੍ਹਾਂ ਤਰ੍ਹਾਂ ਦੀਆਂ ਅਫਵਾਹਾਂ ਫੈਲਾਉਂਦੇ ਰਹਿੰਦੇ ਨੇ। ਫਿਰ ਵੀ ਆਪਣੀ ਸਮੱਸਿਆ ਦੇ ਸਮਾਧਾਨ ਲਈ ਭਾਰੀ ਸੰਖਿਆ ਵਿੱਚ ਲੋਕ ਆਉਂਦੇ ਨੇ। ਇਸ ਨਾਲ ਮੱਠ ਦਾ ਪ੍ਰਬੰਧ ਚੱਲਦਾ ਰਹਿੰਦਾ ਹੈ। ਇਹ ਭਰਮ ਬਣਿਆ ਰਹੇ ਸਾਡੇ ਹਿੱਤ ਵਿੱਚ ਹੈ। ਮਾਧੋ ਦਾਸ ਦੇ ਮਨ ਵਿੱਚ ਆਇਆ, ਪੁੱਛਾਂ ਕੀ ਹੈ ਤੰਤਰ ਮੰਤਰ? ਪਰ ਉਹ ਚੁੱਪਚਾਪ ਯੋਗੀ ਦੇ ਪਿੱਛੇ ਤੁਰਿਆ ਗਿਆ। ਅਜੇ ਓਪਰਾ ਵੀ ਸੀ, ਯੋਗੀ ਦੇ ਸੁਭਾਅ ਬਾਰੇ ਗਿਆਨ ਨਹੀਂ ਸੀ। ਦੁਪਹਿਰ ਸਮੇਂ ਉਹਨਾਂ ਰਸਤੇ ਵਿੱਚ ਭੋਜਨ ਕਰਕੇ ਕੁਝ ਘੜੀਆਂ ਆਰਾਮ ਕੀਤਾ। ਤਰਕਾਲਾਂ ਵੇਲੇ ਉਹ ਲੋਨੀ ਮੱਠ ਵਿੱਚ ਪਹੁੰਚ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਸਾਡੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਜੀਵਨ ਤੇ ਆਧਾਰਿਤ ਵੀਡੀਓ।
ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਪੂਰਾ ਇਤਿਹਾਸ, ਪੂਰਾ ਜੀਵਨ ਸੁਣਨ ਲਈ ਸਾਡੇ ਚੈਨਲ ਜੀਵਨ ਸਾਖੀ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।